ਜੀ ਅੱਜ ਆਪਾਂ ਇੱਥੇ ਆਏ ਨੇ ਅ ਔਰ ਮੈਨੂੰ ਬਹੁਤ ਇੱਕ ਇੱਕ ਖੁਸ਼ੀ ਹੋ ਰਹੀ ਹੈ ਤੋਂ ਇੱਕ ਆਪਣੀ ਟੀਮ ਤੇ ਵੀ ਮੈਨੂੰ ਬਹੁਤ ਇੱਕ ਮਾਨ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ ਦਿਨਾਂ ਚ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੁਟਾਲਾ ਹੋਇਆ ਸੀ SBI ਬੈਂਕ ਸਾਦਿਕ ਬ੍ਰਾਂਚ ਵਿਖੇ ਉਹ ਚ ਪਿਛਲੇ ਇੱਕ ਹਫਤੇ ਵਿੱਚ ਸਾਡੀ ਟੀਮਾਂ ਨੇ ਬਹੁਤ ਅੰਦੇ ਹੀ ਨਾਲ ਕੰਮ ਕੀਤਾ ਔਰ ਇਹ ਪੂਰੀ ਜਿਹੜੀ ਕਾਰਵਾਈ ਹੈ ਇਹ ਐਸਪੀਡੀ ਸੰਦੀਪ ਵਡੇਰਾ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਫਰੀਦਕੋਟ ਤਰਲੋਚਨ ਜੀ ਔਰ ਐਸਐਚਓ 사adik ਨਦੀਪ ਭੱਟੀ ਇਹਨਾਂ ਨੇ ਬਹੁਤ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਔਰ ਇੱਕ ਕੇ ਬਾਅਦ ਇੱਕ ਉਹਦੀ ਜਿਹੜੀ ਪਰਤਾਂ ਹੈਗੀਆਂ ਉਹਨੂੰ ਉਧੇੜਦੇ ਹੋਏ ਜਿਹੜਾ ਮੁੱਖ ਦੋਸ਼ੀ ਹੈ ਇਹ ਚ ਬੈਂਕ ਕਲਰਕ ਅਮਿਤ ਟਿੰਗਰਾ ਉਹਨੂੰ ਕੱਲ ਰਾਤੀ ਅਰੈਸਟ ਕੀਤਾ ਹੈ

ਕਈ ਸਾਲਾਂ ਤੋਂ ਜਿਹੜੇ ਭੋਲੇ ਬਾਲੇ ਲੋਕੀ ਨੇ ਕਿਸਾਨ ਲੇਡੀਜ਼ ਜਿਹੜੇ ਵਰਕਿੰਗ professionals ਨੇ ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀ ਉਹਨੂੰ ਸਿਸਟਮੈਟਿਕ ਤਰੀਕੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਵਨ ਕੀਤਾ ਹੈ ਐਜ਼ ਆਫ ਨਾਓ ਔਨ ਰਿਕਾਰਡ ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ ਜੇਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਇਲੇਜਿਟ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇਚ ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਹਾ ਹੈ ਤਾਂ ਇਹਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ ਐਫ ਆਈ ਆਰ 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਦੇ ਕੇ ਔਰ ਐਫ ਆਈ ਆਰ ਨੰਬਰ 100 ਡੇਟਡ 21/7/25 ਅੰਡਰ ਸੈਕਸ਼ਨ 318 ਸਬਸੈਕਸ਼ਨ 4 316 ਸਬਸੈਕਸ਼ਨ 2 344 ਬੀ ਐਨ ਐਸ ਰਜਿਸਟਰ ਕੀਤੀ ਗਈ ਸਾਧਿਕ ਵਿਕੇ ਔਰ ਸੇਮ ਡੇ ਫਰੀਪੋਰਟ ਪੁਲਿਸ ਨੇ ਅਮਰ ਢਿੰਗਰਾ ਦਾ ਐਲਓਸੀ ਜਾਰੀ ਕਰਾਇਆ ਉਸ ਤੋਂ ਬਾਅਦ ਅਸੀਂ ਬੈਂਕ ਅਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ ਇਹਦੇ ਸਾਰੇ ਵੇਅਰ ਅਬਾਊਟਸ ਕਲੈਕਟ ਕੀਤੇ ਦ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟਸ 'ਚ ਪਿਛਲੇ 1.5 ਸਾਲ ਦੀ ਟਰਾਂਜੈਕਸ਼ਨਸ 2.1 ਕਰੋੜ ਰੁਪਏ ਦੀ ਸੀ ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਐਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਿੱਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ ਖਾਤਿਆਂ ਦੀ ਪੜਤਾਲ ਹੋਈ ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ ਇਹ ਬੜਾ ਛਾਤਰ ਬੰਦਾ ਸੀ ਇਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ ਤਾਂ ਇਹਨੇ ਆਪਣਾ ਇੱਕ ਸਾਡੇ ਧਿਆਨ ਚ ਆਇਆ ਕਿ ਇਹ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ ਜਿੱਥੇ ਇਹ ਰਹਿੰਦਾ ਸੀ ਬੈਂਕ ਬੈਂਕ ਜੇ ਕਿ ਮੈਂ ਬੈਂਕ ਜਾ ਰਹਾ ਇੱਕ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਵਨ ਕੀਤਾ ਹੈ ਉੱਥੇ ਕਰਦਾ ਸੀ ਇਹਦੇ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ ਉਹ ਅਸੀਂ ਬਰਸਟ ਕੀਤਾ ਉੱਥੋਂ ਜਿਹੜੀ ਮੋਬਾਈਲ ਡਿਵਾਈਸੇਸ ਜਾਂ ਇਲੈਕਟ੍ਰੋਨਿਕ ਡਿਵਾਈਸੇਸ ਸਾਨੂੰ ਸੀਜ਼ ਹੋਈ

मथुरा भी यह बंद रहेगी जो सा फड़िया ना जाए टीम ने बहुत पेशंस और बहुत सहनशीलता और बहुत समझदारी दिखाते हुए अगले तीन चार घंट मथुरा पुलिस की हैल्प न इस बंद को काम डाउन किया और इन

ਅ ਬੈਂਕ ਦਾ ਅਰਕ ਨਾਲ ਇਹਨੇ ਧੱਗੀ ਕੀਤੀ ਹੈ ਕੱਲੇ ਕੱਲੇ ਦੀ ਅਸੀਂ ਤੈ ਤੱਕ ਜਾਵਾਂਗੇ ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟिटीज ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ ਮੈਕਸਿਮਮ ਬੰਦੇ ਨੂੰ ਅਸੀਂ ਉਹ ਵਾਪਸ ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਿਲਵਾ ਪਾਈਏ ਇਹਨੇ ਆਪਣਾ ਛਾਤਰ ਦਿਮਾਗ ਇਸਤੇਮਾਲ ਕਰਦੇ ਹੋਏ 15 ਸਾਲ ਸੇ ਇਹ ਉਸੇ ਬੈਂਕ ਚ ਸੀ ਇਹਨੇ ਆਪਣੇ ਰਿਲੇਸ਼ਨਸ ਬਣਾਏ ਲੋਕਾਂ ਦਾ ਇਹਨੇ ਭਰੋਸਾ ਜਿੱਤਾ और बैंक पासबुक च ये पैसे लेके रख लेंदा सी ये एंट्री नहीं करता सी ये रफ एस्टीमेट्स के हिसाब से ये बहुत एक वड्डा एक फ्रॉड एक कहा जा रहा है इधर एग्जैक्ट जेड़ा नेचर है और कितना और इधर इधर तरीका ये कि वर्तदा सी वो ऐसी अगले आने वाले समय च ऐसी वो पूरा उदित है तक जावा में वो सारा कुछ ਉਹਨਾਂ ਵੱਲੋਂ ਕੋਈ ਇਨਫਾਰਮੇਸ਼ਨ ਦਿੱਤੀ ਗਈ ਕਿ ਹੁਣ ਤੱਕ ਕਿੰਨਾ ਅਸੈਸ ਕਰ ਚੁੱਕੇ ਨੇ ਦੇਖਿਏ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਬੇਸਿਕਲੀ ਇਹ ਅਸੀਂ ਇੱਕ ਜੁਆਇੰਟ ਐਫਰਟ ਹੀ ਅਸੀਂ ਕਹਾਂਗੇ ਕਿਉਂਕਿ ਪ੍ਰੋਪਰ ਫਾਈਨੈਂਸ਼ੀਅਲ ਟੈਕਨੀਕਲ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹਨਾਂ ਵੱਲੋਂ ਖਲੇ ਵੀ ਅਸੈਸਮੈਂਟ ਕੀਤੀ ਜਾ ਰਹੀ ਹੈ ਕਿ ਇਹ ਐਕਚੁਅਲ ਅਮਾਉਂਟ ਕਿੰਨਾ ਹੈ ਕਿਉਂਕਿ ਵਿਦ ਏਵਰੀ ਪਾਸਿੰਗ ਡੇ ਸਾਡੇ ਕੋਲ ਨੰਬਰ ਆਫ ਅਪਲੀਕੇਸ਼ਨਸ ਵਧਤੀ ਜਾ ਰਹੀ ਸੀਗਾ ਤੇ ਸਾਡੇ ਮੰਚ ਤੇ ਇੱਕ ਮੇਨ ਮੋਟਿਵ ਫਰੀਦਕੋਟ ਪੁਲਿਸ ਦੇ ਮੰਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜੀ ਜਿਹੜਾ ਇਹ ਬੰਦਾ ਲੈ ਕੇ ਭਜਿਆ ਸੀ ਤੇ ਉਸ ਇੱਕ ਮੋਟਿਵ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਵਰਿੰਦਾਵਨ ਦੀ ਗੱਲ ਕਰਦੇ ਹਾਂ 14 ਕਰੋੜ ਦੀ ਗੱਲ ਕਰਦੇ ਹਾਂ ਉਹ ਸ਼ਿਕਾਇਤਾਂ ਦੇ ਆਧਾਰ ਤੇ ਜਾਂ ਉਹ ਸੱਚ ਹੋ ਚੁੱਕੇ ਨੇ ਇਹ ਸ਼ਿਕਾਇਤਾਂ ਦੇ ਆਧਾਰ ਤੇ ਹੈ ਕਿ ਜੀ ਜਿਹੜੀ 186 ਦਰਖਾਸਤਾਂ ਇਸ ਬੰਦੇ ਦੇ ਅਗੇਂਸਟ ਆਈਆਂ ਤੇ ਇਹ ਸਾਡਾ ਕੰਜ਼ਰਵੇਟਿਵ ਅਸੈਸਮੈਂਟ ਹੈ ਪ੍ਰੋਪਰ ਇਹ ਅਬ ਆਪ ਇਸ ਦਾ ਮੈਗਨੀਟਿਊਡ ਦੇਖਿਏ ਇਸ ਫਰਾਡ ਦਾ ਕਿ

ਜਿੰਨੇ ਮੈਂ ਤੁਹਾਨੂੰ ਕਿਹਾ ਕਿ ਇਹਨੂੰ ਅਸੀਂ ਫੜ ਕੇ ਲੈ ਕੇ ਆਏ ਹਾਂ ਅੱਗੇ ਅਸੀਂ ਕਰਾਵਾਂਗੇ ਇਹ ਰਿਕਵਰੀ ਪਰ ਜੀ ਉਹ ਜਿਹੜੀ ट्रांजैक्शंस ਹੈंगी ਉਹ ਚ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ ਫ੍ਰੀਜ਼ਿੰਗ ਆਫ ਦਾ ਅਮਾਉਂਟ ਐਂਡ ਆਨ ਉਹ ਬੈਂਕ ਅਥਾਰਟिटीज ਕੇ ਸਾਥ ਮਿਲ ਕੇ ਇਨੀਸ਼ੀਏਟ ਕਰ ਦਿੱਤਾ ਗਿਆ ਬਾਕੀ ਦੇਖਿਓ ਪੁਲਿਸ ਦਾ ਕੰਮ ਕ੍ਰਿਮੀਨਲ ਨੂੰ ਫੜਨਾ ਹੈ ਤੋ ਪੁਲਿਸ ਨੇ ਆਪਣਾ ਕੰਮ ਕਰ ਲਿਆ ਹੈ ਅੱਗੇ ਇਹਦੇ ਨਾਲ ਨਾਲ ਹੀ ਅੱਗੇ ਜਿਹੜਾ ਵੀ ਸਾਡੇ ਵੱਲੋਂ ਬਣ ਪਾਊਗਾ ਉਹ ਸਾਰੇ ਜਿਹੜੇ ਖਾਤਾਧਾਰਕ ਆ ਕਿ ਉਹਨਾਂ ਦੇ ਪੈਸੇ ਵਾਪਸ ਦੁਵਾਨ ਚ ਉਹ ਚ ਵੀ ਪੁਲਿਸ ਬੈਂਕ ਅਥਾਰਟिटीज ਨਾਲ ਮਿਲ ਕੇ ਅੱਗੇ ਕੰਮ ਕਰੇਗੀ